ਤੇ ਇਹਦੀ ਖਾਤਰ ਜਿਹਨੂੰ ਆਪਾਂ ਗੋਦੀ ਮੀਡੀਆ ਕਹਿੰਦੇ ਆ, ਉਹਨੇ ਧੂਆਂਧਾਰ ਪ੍ਰਚਾਰ ਕੀਤਾ, ਕੱਢ ਲਿਓ ਕਿਸੇ ਵੀ ਗੋਦੀ ਮੀਡੀਆ ਦੀ ਵੀਡੀਓ, ਇਹ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਮਤਲਬ ਕਿ ਜੇ ਪੰਜਾਬ ਦੀਆਂ 13 ਸੀਟਾਂ ਆਉਣਗੀਆਂ, ਨਾ ਆਉਣ। ਜੇ ਪੰਜਾਬ ਦੀਆਂ 13 ਸੀਟਾਂ ਜਾਂਦੀਆਂ ਤੇ 13 ਥਾਂ ਦੀ ਤੇ 50 ਜਾਂ 100 ਸੀਟਾਂ ਆਉਂਦੀਆਂ, ਫਿਰ ਕਿਉਂ ਨਾ ਉਹ ਕੰਮ ਕੀਤਾ ਜਾਵੇ? ਉਹਦੇ ਚ ਅੰਨ੍ਹੇਵਾਹ ਗੋਲੇ ਵਰ੍ਹਾਏ ਆ, ਉਹਦੇ ਚ ਅੰਨ੍ਹੇਵਾਹੀ ਰਬੜ ਦੀਆਂ ਗੋਲੀਆਂ ਛੱਡੀਆਂ ਤੇ ਉਦੋਂ ਗਾਹਾਂ ਭਰਾਵੋ ਸਿੱਧੀਆਂ ਗੋਲੀਆਂ ਮਾਰੀਆਂ, ਜਿਹਦੇ ਸ਼ੁਭਕਰਨ ਦੀ ਮੌਤ ਹੋਈ ਹੈ, ਸ਼ਹੀਦ ਹੋਇਆ। ਸੈਂਕੜਿਆਂ ਦੀ ਗਿਣਤੀ ਹੈ ਜਿਹੜੇ ਫੱਟੜ ਹੋਏ ਹੈ ਤੇ ਕੁਛ ਤਾਂ ਭਰਾ ਸਾਡੇ ਮੌਤ ਜ਼ਿੰਦਗੀ ਦੀ ਲੜਾਈ ਲੜ ਰਹੇ ਹੈ। ਆਹ ਹਾਲਤ ਪੈਦਾ ਕੀਤੀ ਹੈ ਉਹਨਾਂ ਨੇ ਵੀ ਜੇ ਇਹਨਾਂ ਨੂੰ ਕੰਟਰੋਲ ਕਰ ਸਕਦੇ ਆ ਤਾਂ ਇਹ ਭਾਰਤੀ ਜਨਤਾ ਪਾਰਟੀ ਕੰਟਰੋਲ ਕਰ ਸਕਦੀ ਹੈ ਸਿੱਖਾਂ ਨੂੰ, ਖਾਲਿਸਤਾਨੀਆਂ ਨੂੰ ਤੇ ਪਾਕਿਸਤਾਨ ਵਾਲੇ ਜਿਹੜੇ ਇਹਦੇ ਮਗਰ ਪਿੱਛੇ ਪਿੱਠ ਤੇ ਬੈਠੇ ਆ। ਇਹਦੇ ਲਈ ਭਰਾਵੋ ਐਡਾ ਵੱਡਾ ਜੁਗਾੜ ਖੜ੍ਹਾ ਕੀਤਾ ਹੈ। ਇਹ ਜੁਗਾੜ ਨੂੰ ਜੇ ਢਾਉਣਾ ਹੈ ਪੂਰੀ ਤਰ੍ਹਾਂ, ਫਿਰ ਸਾਡੀ ਸਭਨਾਂ ਜਥੇਬੰਦੀਆਂ ਦੀ ਲੋੜ ਬਣਦੀ ਹੈ ਜਿਹੜੇ ਸਮੇਤ ਬਾਰਡਰਾਂ ਤੇ ਬੈਠੇ ਆ, ਕਿ ਇਹ ਅੰਦੋਲਨ ਪੂਰੇ ਭਾਰਤ ਦਾ ਅੰਦੋਲਨ ਬਣੇ। ਫਿਰ ਉਹਨਾਂ ਦੀ ਚਾਲ ਕੁੱਟੀ ਜਾਂਦੀ ਹੈ, ਫਿਰ ਉਹਨਾਂ ਨੂੰ ਸਿਆਸੀ ਤੌਰ ਤੇ ਬਹੁਤ ਵੱਡਾ ਲਾਸ ਹੋਣਾ ਹੈ। ਇਸ ਗੱਲ ਦੀ ਬਹੁਤ ਵੱਡੀ ਕੀਮਤ ਲਈ ਜਾ ਸਕਦੀ ਹੈ। ਜੇ ਪੂਰੀ ਤਰ੍ਹਾਂ ਇਹ ਭਾਰਤ ਦਾ ਅੰਦੋਲਨ ਨਹੀਂ ਬਣਦਾ, ਫਿਰ ਪੂਰੀ ਕੀਮਤ ਨਹੀਂ ਲਈ ਜਾ ਸਕਣੀ। ਪੰਜਾਬ ਦੀ ਹੱਦ 'ਚ ਜੋ ਪੜਤਾਲ ਆ, ਜੋ ਬੰਦੇ ਕਹਿੰਦੇ ਆ ਵੀ ਪੰਜਾਬ ਦੀ ਹੱਦ 'ਚ ਆ ਕੇ ਉਹਨਾਂ ਨੇ ਕਤਲ ਕਰਤਾ। ਹੁਣ ਕਤਲ ਕਰਦਾ ਤਾਂ 302 ਲੱਗਦੀ ਹੈ, ਪੜਤਾਲ ਵੀ ਉਹਦੀ ਹੁੰਦੀ ਹੈ ਜਿਹੜੀ ਕੋਈ ਗੱਲ ਰੌਲੇ 'ਚ ਹੋਵੇ। ਜੇ ਸੈਂਟਰ ਦਾ ਅਮਿਤ ਸ਼ਾਹ ਉਹ ਬੈਕ ਤੇ ਖੜ੍ਹਾ ਉਹਨਾਂ ਦੇ, ਹਰਿਆਣੇ ਦਾ ਮੁੱਖ ਮੰਤਰੀ ਆ ਖੱਟਰ, ਉਹਨੇ ਆ ਸਾਰੇ ਬੈਰੀਕੇਡ ਖੜ੍ਹੇ ਕਰੇ, ਆਗਿਆ ਦਿੱਤੀ ਆਪਦੀ ਫੋਰਸ ਲਾ ਕੇ, ਸੈਂਟਰ ਦੀ ਫੋਰਸ ਨਾਲ ਲੱਗੀ ਹੋਈ ਹੈ ਤੇ ਹਰਿਆਣੇ ਦਾ ਡੀਜੀਪੀ ਹੈ। ਫਿਰ ਕੀ ਰੌਲਾ, ਇਹਨਾਂ ਦੇ ਬਾਈ ਨੇਮ ਪਰਚਾ ਦਰਜ ਕਿਉਂ ਨਾ ਹੋਵੇ?
ਬਾਈ ਨੇਮ ਪਰਚਾ ਦਰਜ ਹੋਣਾ ਚਾਹੀਦਾ ਸੀ। ਇਸ ਗੱਲ ਦੇ ਲਈ ਲੜਾਈ ਬਣਨੀ ਚਾਹੀਦੀ ਹੈ ਹਜੇ ਵੀ। ਠੀਕ ਹੈ, ਸਰਕਾਰਾਂ ਢੀਠ ਨਾ ਬਣਾਉਣ, ਵੱਖਰੀ ਗੱਲ ਹੈ, ਪਰ ਪੂਰੇ ਭਾਰਤ ਦੇ ਲੋਕਾਂ ਨੂੰ, ਪੂਰੇ ਦੁਨੀਆ ਦੇ ਲੋਕਾਂ ਨੂੰ ਤਾਂ ਪਤਾ ਲੱਗੇ ਨਾ। ਜਿਹੜਾ ਲਖਮੀਰਪੁਰ ਖੀਰੀ ਚਿੱਟੇ ਦਿਨ ਗੱਡੀਆਂ ਚੜ੍ਹਾਈਆਂ, ਉਹ ਮੰਤਰੀ ਤੋਂ ਅਸਤੀਫਾ ਨਹੀਂ ਲਿਆ ਉਹ ਤੋਂ, ਜਿਹਦਾ FIR 'ਚ ਨਾਂ ਹੈ, ਤੇ ਹੁਣ ਚੱਕ ਕੇ ਉਹਨੂੰ ਦੁਬਾਰੇ ਫੇਰ ਟਿਕਟ ਦੇਤੀ, ਕਿਉਂਕਿ ਉਹਨੇ ਬਹੁਤ ਚੰਗਾ ਕੰਮ ਕੀਤਾ ਹੈ। ਆਹ ਰਵੱਈਆ ਹੈ ਸਰਕਾਰਾਂ ਦਾ। ਮੇਰਾ ਗੱਲ ਕਹਿਣ ਦਾ ਮਤਲਬ ਜੇ ਅਸੀਂ ਇਸ ਗੱਲ ਨੂੰ ਪਾਉਣੇ ਆ, ਜ਼ੋਰ ਲਾਉਣੇ ਆ, ਤਾਂ ਹੱਕ ਸੱਚ ਵਾਲੀ ਗੱਲ ਲੋਕਾਂ ਨੂੰ ਪਤਾ ਲੱਗੇ ਕਿ ਇਸ ਕਿਸਮ ਦੀ ਧੱਕੜ ਸਰਕਾਰ ਤੇ ਕਹਿਣ ਨੂੰ ਕਹਿੰਦੇ ਸਾਰੀ ਦੁਨੀਆ ਨਾਲੋਂ ਵਾਧੂ ਜਮਹੂਰੀਅਤ ਹੈ, ਫਿਰ ਜਮਹੂਰੀਅਤ ਦਾ ਬੁਰਕਾ ਮਾਰਨ ਚਲਾ ਕੇ ਕਹਿਣ ਸਿੱਧੀ ਡਿਕਟੇਟਰਸ਼ਿਪ ਹੈ, ਜਿਵੇਂ ਅੰਗਰੇਜ਼ਾਂ ਦੀ ਸੀ। ਦੇਖ ਲੈਣਗੇ ਲੋਕ ਜਿਵੇਂ ਅੰਗਰੇਜ਼ਾਂ ਨਾਲ ਦੇਖਿਆ ਸੀ। ਠੀਕ ਹੈ, ਗੱਲਾਂ ਸਮਝ ਹੌਲੀ ਹੌਲੀ ਆਉਂਦੀਆਂ। ਅੰਗਰੇਜ਼ਾਂ ਵਾਲੀ ਗੱਲ ਵੀ ਲਗਭਗ ਕਹਿ ਸਕਦਾ 175 ਸਾਲਾਂ 'ਚ ਲੋਕਾਂ ਨੂੰ ਸਮਝ ਆਈ ਤੇ ਲੋਕਾਂ ਨੇ ਫੈਸਲਾ ਕੀਤਾ ਵੀ ਅਸੀਂ ਰਹੀਏ ਨਾ ਰਹੀਏ, ਅੰਗਰੇਜ਼ ਨਹੀਂ ਰਹਿਣ ਦੇਣੇ। ਇਸ ਹਾਲਤ ਨੇ ਅੰਗਰੇਜ਼ਾਂ ਨੂੰ ਪਰਦੇ ਦੇ ਪਿੱਛੇ ਕਰਨ ਦਿੱਤਾ, ਹੋਣਾ ਪਿਆ। ਜੇ ਧੱਕੇ ਨਾਲ 2 ਸਾਲ ਹੋਰ ਰਹਿੰਦੇ, ਜਿਵੇਂ ਚੀਨ 'ਚ ਇਨਕਲਾਬ ਆਇਆ ਭਗਤ ਸਿੰਘ ਦੀ ਵਿਚਾਰਧਾਰਾ ਦੇ ਹਿਸਾਬ ਨਾਲ, ਆਈਂ ਭਗਤ ਸਿੰਘ ਦੀ ਵਿਚਾਰਧਾਰਾ ਦੇ ਹਿਸਾਬ ਨਾਲ ਰਾਜ ਆਉਂਦਾ ਹਿੰਦੁਸਤਾਨ 'ਚ ਵੀ, ਕਿਉਂਕਿ ਚਲਾਕ ਲੋਕ ਆ ਇਹ। ਜਦੋਂ ਦੇਖਿਆ ਭਾਈ ਹੁਣ ਜਾਂਦੀ ਹੈ, ਕੁਛ ਨਾ ਕੁਛ ਦੇ ਦਿਓ। ਕਾਂਗਰਸ ਦਾ ਰਾਜ ਆਇਆ, ਨਹਿਰੂ ਵਰਗੇ ਪ੍ਰਧਾਨ ਮੰਤਰੀ ਬਣੇ, ਇਹਨਾਂ ਨੇ ਵੀ ਸਮਾਜਵਾਦ ਦਾ ਨਾਅਰਾ ਦਿੱਤਾ। ਉਹ ਨਾਅਰੇ ਨੂੰ ਦਿਖਾਉਣ ਦੀ ਖਾਤਰ ਜਮੀ ਸਰਕਾਰੀ ਮਹਿਕਮੇ ਵੀ ਬਣਾਏ ਤੇ ਜ਼ਮੀਨਦਾਰਾਂ ਤੋਂ ਜ਼ਮੀਨ ਵੰਡਣ ਦਾ ਪਖੰਡ ਵੀ ਕਰਿਆ। ਉਦੋਂ ਦਾ ਬਣਿਆ ਹੋਇਆ ਕਾਨੂੰਨ ਤਾਂ ਉਹ ਲਾਗੂ ਹਜੇ ਤੱਕ ਨਹੀਂ ਹੋਇਆ। ਹਾਲਤ ਕੀ ਹੈ ਪੰਜਾਬ ਦਾ? ਕੱਲ੍ਹ ਬਜਟ ਪਾਸ ਹੋਇਆ, ਕਹਿੰਦੇ ਜੀ 2 ਲੱਖ ਕਰੋੜ ਤੋਂ ਵਧਾਤਾ ਬਜਟ, ਬਾਹਲੇ ਰੁਪਈਏ ਲਾਤੇ ਬਜਟ 'ਚ। ਉਹ ਬਾਹਲੇ ਰੁਪਈਏ ਲਾਏ, ਲਾਏ ਕੀਹਤੇ ਐ? ਇਹ ਭਗਵੰਤ ਮਾਨ ਨੂੰ ਪੁੱਛੀਏ ਕਿ ਤੇਰੀ ਉਹ ਵੀਡੀਓ ਪਈ ਐ ਵੀ ਐਦੂੰ ਪਹਿਲਾਂ ਰੁਲ ਗਈਆਂ ਫਸਲਾਂ ਜਿਹਨੇ ਰੁਲਣਾ ਸੀ, ਮੰਡੀ 'ਚ ਜਾਣ ਸਾਰ ਸਾਰੀਆਂ ਫਸਲਾਂ ਵਿਕਣਗੀਆਂ। ਤੇ ਉਹਦਾ ਪਖੰਡ ਵੀ ਕੀਤਾ ਕਿ ਮੂੰਗੀ ਤੇ ਅਸੀਂ MSP ਦਿੰਨੇ ਆ। ਕਿੰਨੀ ਖਰੀਦੀ MSP ਤੇ?
ਤੇ ਜਿਹੜੀ ਕਹਿੰਦੇ ਘੱਟ ਭਾਅ ਦੇ ਵਿਕਿਆ, ਉਹਦਾ ਅਸੀਂ ਪੈਸੇ ਪੂਰੇ ਕਰਾਂਗੇ। ਉਹ ਐਤਕੀਂ ਐਮਐਸਪੀ ਵਾਲੀ ਮੂੰਗੀ ਕਿੱਥੇ ਗਈ? ਤੁਸੀਂ ਤਾਂ ਬਾਸਮਤੀ ਤੇ ਵੀ ਆਂਹਦੇ ਸੀ, ਝੋਨੇ ਤੇ ਵੀ ਅਸੀਂ ਐਮਐਸਪੀ ਦੀ ਗਾਰੰਟੀ ਕਰਾਂਗੇ। ਠੀਕ ਆ, ਜੇ ਸਾਰੀਆਂ ਫਸਲਾਂ ਇੱਕਦਮ ਨਹੀਂ ਖਰੀਦੀਆਂ ਜਾਂਦੀਆਂ, ਸਾਨੂੰ ਐਂ ਤਾਂ ਹੁੰਦਾ ਵੀ ਆਹ ਸਾਲ 'ਚ ਭਾਈ ਦੋ ਫਸਲਾਂ ਪਾ ਲਈਆਂ, ਦੋ ਅਗਲੀ 'ਚ ਪਾ ਲਈਆਂ। ਜੇ 5 ਸਾਲ ਰਹਿਣਾ ਵੀ ਭਾਈ 10 ਫਸਲਾਂ ਦੀ ਤਾਂ ਗਾਰੰਟੀ ਕਰਤੀ ਪੰਜਾਬ ਸਰਕਾਰ ਨੇ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ। ਫਿਰ ਮੰਨ ਜਾਂਦੇ ਵੀ ਭਾਈ ਸਾਡਾ ਹੈ, ਸਾਡਾ ਕਹਿਣ ਦੇ ਲਈ ਹੈ। ਜੇ ਉੱਥੇ ਧੜਾ ਧੜ ਬੰਬ ਡਿੱਗ ਰਹੇ ਹੈ, ਗੋਲੇ ਵਰ ਰਹੇ ਆ, ਗੋਲੀਆਂ ਵਰ੍ਹਾ ਰਹੇ ਆ ਸਿੱਧੀਆਂ, ਇਹਨੇ ਬੈਰੀਕੇਡ ਕਾਹਦੇ ਵਾਸਤੇ ਲਾਇਆ ਬਈ? ਕਹਿਣ ਨੂੰ ਕਹਿੰਦਾ ਮੈਂ ਕਿਸਾਨਾਂ ਦੇ ਨਾਲ ਆ। ਜਦੋਂ ਉਹ ਬੈਰੀਕੇਡ ਪਾਰ ਕੀਤਾ, ਕਿੰਨੇ ਵਾਰੀ ਸਾਨੂੰ ਘੇਰਿਆ, ਕਿੱਧਰ ਚੱਲੇ ਹੋ? ਹਾਲਾਂਕਿ ਜੇ ਕੱਲਾ ਬੰਦਾ ਜਾਣੂ ਉਹਨੂੰ ਘੇਰ ਲਓ, ਬਾਰਡਰ ਢਾਹ ਦੂ ਕੱਲਾ ਜਾ ਕੇ ਕੋਈ? ਤੇ ਜੇ ਢਾਹ ਦੂ ਤਾਂ ਉਹਨਾਂ ਨੂੰ ਫਿਕਰ ਹੋਊ ਜਿਹਨੇ ਲਾਏ ਐ। ਤੁਸੀਂ ਤਾਂ ਲੋਕਾਂ ਦੇ ਨਾਲ ਹੋ, ਤੁਹਾਡਾ ਵਿਹਾਰ ਕੀ ਹੈ? ਇਹ ਗੱਲਾਂ ਭਰਾਵੋ ਕਹਿਣ ਦੀ ਹੈ, ਸੁਣਨ ਦੀ ਹੈ। ਪੰਜਾਬ 'ਚ ਬੋਰਡ ਲੱਗੇ ਆ ਸਰਕਾਰ ਦੇ। ਮੈਂ ਹਿੱਕ ਤੇ ਹੱਥ ਮਾਰ ਕੇ ਕਹਿਣਾ, ਇੱਕ ਬੋਰਡ ਸਾਬਤ ਕਰਦਾ ਜਿਹੜਾ ਇਹਨੇ ਲਾਗੂ ਕਰਤਾ, ਤੇ ਇਹੀ ਬੋਰਡ ਦੂਜੀਆਂ ਸਟੇਟਾਂ 'ਚ ਲਾਤੇ ਜਾ ਕੇ। ਹੁਣ ਜਿਹਦੇ ਭਾਈ ਪਤਾ ਹੀ ਨਹੀਂ ਪੰਜਾਬ 'ਚ ਕੀ ਕੁਛ ਹੋ ਰਿਹਾ ਹੈ, ਦੂਜੀਆਂ ਸਟੇਟਾਂ ਨੂੰ ਤਾਂ ਲੱਗਦਾ ਹੋਣਾ ਵੀ ਦਿੱਲੀ ਤੇ ਪੰਜਾਬ ਦਾ ਭਾਈ ਲੋਕ ਬਹੁਤ ਖੁਸ਼ਹਾਲ ਕਰਦੇ ਨਾ ਸਰਕਾਰਾਂ ਨੇ, ਆਪ ਦੀ ਸਰਕਾਰ ਨੇ। ਤਾਂ ਜਿਹੜੀ ਗੱਲ ਜਾ ਕੇ ਖੁਦ ਨਹੀਂ ਦੇਖੀ, ਉਹਦਾ ਹੁੰਦਾ ਹੀ ਵੀ ਖਬਰ ਉੱਥੇ ਕੀ ਹੋਈ ਜਾਂਦਾ ਹੋਊ। ਆਹ ਪ੍ਰਚਾਰ ਆ ਸਿਰੇ ਦਾ ਝੂਠਾ। ਠੀਕ ਆ, ਅਕਾਲੀ ਵੀ ਕੁੱਟਦੇ ਸੀ, ਕਾਂਗਰਸੀ ਵੀ ਕੁੱਟਦੇ ਸੀ। ਇਹ ਸਾਨੂੰ ਹੁਣ ਤੱਕ ਦੱਸ ਦੇਣ ਵੀ ਕਿਹੜੇ ਤਬਕੇ ਨੂੰ ਕੁੱਟਿਆ ਨਹੀਂ ਹੈ। ਪੰਜਾਬ ਦਾ ਕੋਈ ਇਹੋ ਤਬਕਾ ਜਿਹੜਾ ਘੋਲ ਕਰ ਦੇ ਤੇ ਇਹਨੇ ਕੁੱਟਿਆ ਨਾ ਹੋਵੇ। ਫਿਰ ਕਹਿ ਦੇਣ ਵੀ ਬਜਟ ਵਾਧਾ ਕੀਤਾ ਤਾਂ ਭਾਈ ਗੋਲੀਆਂ ਡਾਂਗਾਂ ਖਰੀਦਣੀ ਹੈ। ਜਿਵੇਂ ਬਾਦਲ ਨੇ ਕਿਹਾ ਸੀ ਬਿਜਲੀ ਬੋਰਡ ਤੋੜਨ ਵੇਲੇ ਕਿ ਇੰਨੀਆਂ ਡਾਂਗਾਂ ਖਰੀਦ ਲਈਆਂ, ਇੰਨੇ ਅੱਥਰੂ ਗੈਸ ਦੇ ਗੋਲੇ ਖਰੀਦ ਲਏ, ਜਿਹਦੇ ਨਾਲ ਸਾਹ ਨਹੀਂ ਕੱਢਣ ਦਿੰਦੇ। ਇਹ ਕਹਿੰਦੇ ਨੇ ਬਜਟ ਤਾਂ ਵਧਾਇਆ, ਖਰੀਦਾਂਗੇ ਤਾਂ ਉਹ। ਡਾਂਗ ਦੇ ਜ਼ੋਰ ਬਹੁਤਾ ਚਿਰ ਰਾਜ ਨਹੀਂ ਚੱਲਦੇ ਹੁੰਦੇ। ਰਾਜ ਬਹੁਤਾ ਚਿਰ ਉਹ ਚੱਲਦੇ ਐ ਜਿਹੜੇ ਲੋਕਾਂ ਦੀ ਸੁਣਦੇ ਐ ਤੇ ਲੋਕਾਂ ਦੀ ਸਮੱਸਿਆ ਨੂੰ ਅਮਲੀ ਰੂਪ 'ਚ ਲਾਗੂ ਹੱਲ ਕਰਦੇ ਆ ਉਹਨੂੰ ਸੁਣ ਕੇ। ਐ ਨਹੀਂ ਵੀ ਸੁਣ ਲਈ ਤੇ ਪਰੇ ਛੱਡਤੀ, ਉਹ ਰਾਜ ਚੱਲਦੇ ਆ ਲੰਮਾ ਸਮਾਂ।
ਇਸ ਕਰਕੇ ਭਰਾਵੋ, ਜੇ ਕੋਈ ਸਾਡੀ ਸੁਣਦਾ ਹੀ ਨਹੀਂ, ਲਾਗੂ ਕਰਨ ਦੀ ਦੂਰ, ਫਿਰ ਅਸੀਂ ਕਾਹਦੇ ਵਾਸਤੇ ਝਾਕ ਰੱਖੀ ਹੈ? 75 ਸਾਲ ਹੋ ਗਏ ਤੁਹਾਨੂੰ ਵੋਟਾਂ ਪਾਉਂਦਿਆਂ ਨੂੰ। ਇਹਨਾਂ ਤੇ ਆਸ ਸੀ, 90 ਤੁਸੀਂ ਜਿੱਤਿਆ ਤੇ ਇਹਨਾਂ ਦੇ ਐਮਐਲਏ ਨਿਬੜੇ ਕੀ ਹੈ? ਕਿੰਨਾ ਚਿਰ ਹੋਰ ਵੋਟਾਂ ਮਗਰ ਲੱਗੇ ਰਹਿਣਾ ਹੈ? ਅਸੀਂ ਨਹੀਂ ਰੋਕਦੇ। ਜੇ 75 ਸਾਲ ਹੋ ਗਏ, 75 ਸਾਲ ਹੋਰ ਲੱਗੇ ਰਹੋ। ਅਮਲ ਤਾਂ ਦੇਖੋ ਨਾ, ਇੱਕ ਪਾਸੇ ਵੋਟਾਂ ਦਾ ਅਮਲ ਹੈ, ਇੱਕ ਪਾਸੇ ਭਰਾਵੋ ਤੁਹਾਡੇ ਘੋਲਾਂ ਦਾ ਅਮਲ ਹੈ। ਫਸਲਾਂ ਮਰ ਗਈਆਂ। ਤੁਹਾਡੇ ਨਾਲ ਵਾਅਦਾ ਤਾਂ ਇਹ ਸੀ, ਗਰਦੌਰੀ ਬਾਅਦ ਚ ਕਰਾਂਗੇ, 20,000 ਤੁਹਾਨੂੰ ਪਹਿਲਾਂ ਪਾ ਦਿਆਂਗੇ ਕਿੱਲੇ ਮਗਰ। ਕਿੱਥੇ ਗਏ ਉਹ ਵਾਅਦੇ? ਅਮਲ 'ਚ ਤਾਂ ਕੁਛ ਨਹੀਂ। ਪਹਿਲਾਂ ਵਾਲਾ ਮੁਆਵਜ਼ਾ ਮਿਲਿਆ ਨਹੀਂ, ਸਿਰੇ ਦਾ ਕੜਕ ਫਿਰ ਸਾਡੇ ਲੋਕਾਂ ਤੇ ਚੜ੍ਹ ਗਿਆ। ਆ ਬੈਠੇ ਭਰਾ ਸਰੋਂ ਕਣਕ ਲਈ, ਇਹ ਭਾਲਦੇ ਵੀ ਕੋਈ ਬੱਲੀ ਸਹੀ ਹੈ, ਕੋਈ ਸਰੋਂ ਦੀ ਫਲੀ ਠੀਕ ਹੈ। ਜਿਹਦਾ 100% ਨੁਕਸਾਨ ਹੋ ਗਿਆ, ਫਸਲ ਦਾ ਨਹੀਂ, ਘਰਾਂ ਦਾ ਵੀ ਹੋ ਗਿਆ। ਠੀਕ ਹੈ, ਜਾਨੀ ਨੁਕਸਾਨ ਬਚ ਰਿਹਾ, ਐਂ ਵੀ ਅਸੀਂ ਚੰਗੀ ਗੱਲ ਕਹਿੰਦੇ ਵੀ ਜਾਨੀ ਨੁਕਸਾਨ ਨਹੀਂ, ਮਾਲੀ ਨੁਕਸਾਨ ਤਾਂ ਬਹੁਤ ਹੋ ਗਿਆ। ਇਹਦੀਆਂ ਕਦੋਂ ਗਰਦੌਰੀਆਂ ਹੋਣਗੀਆਂ, ਕਦੋਂ ਪੈਸੇ ਮਿਲਣਗੇ? ਤੇ ਜਿੰਨੇ ਕੁ ਪੈਸੇ ਦਿੰਦੇ ਐ, ਇਹ ਭਰਾਵੋ ਅੱਖਾਂ ਪੂੰਝਣ ਵਰਗੀ ਗੱਲ ਹੈ। ਇਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ। ਮਸਲਾ ਤਾਂ ਸੰਯੁਕਤ ਮੋਰਚੇ ਦੀ ਮੰਗ ਹੈ ਕਿ ਭਾਰਤ ਸਰਕਾਰ ਬੀਮਾ ਕਰੇ ਟੋਟਲ ਫਸਲਾਂ ਦਾ, ਜੋ ਉਹਦਾ ਪੂਰਾ ਨੁਕਸਾਨ ਹੋ ਗਿਆ ਉਹਦੀ ਭਰਪਾਈ ਕਰੇ। ਜਿਹੜਾ ਕੋਈ ਕਿਸੇ ਦਾ ਵੀ ਨੁਕਸਾਨ ਹੋ ਗਿਆ, ਕਿਸਾਨਾਂ ਦਾ ਨੁਕਸਾਨ ਹੋ ਗਿਆ, ਕੌਮ ਦਾ ਨੁਕਸਾਨ ਹੋ ਗਿਆ, ਇਹ ਪਰਿਵਾਰਾਂ ਦਾ ਨੁਕਸਾਨ ਕਿਉਂ ਰਹੇ? ਇਹਨੂੰ ਕੌਮ ਦਾ ਨੁਕਸਾਨ ਮੰਨ ਕੇ ਦਿੱਤੇ ਜਾਣ। ਕਰਜ਼ੇ ਤੇ ਲੀਕ ਮਾਰਨ ਦੀ ਗੱਲ ਹੈ, ਉਹਨੂੰ ਲੱਗਦਾ ਵੀ ਇਹ ਕਿਵੇਂ ਬਚ ਜੂ। ਜਦੋਂ ਦਾ ਮੋਦੀ ਬਣਿਆ, ਉਹਨਾਂ ਦਾ 20 ਲੱਖ ਕਰੋੜ ਰੁਪਇਆ ਕਿਵੇਂ ਮਾਫ ਕਰਤਾ ਭਾਈ ਕਾਰਪੋਰੇਟਾਂ ਦਾ। ਇੱਧਰ ਵੇਲੇ ਡਿੱਕਾ ਬਣਦਾ ਹੈ। ਤੇ ਜਦੋਂ ਕਹਿੰਦੇ ਵੀ ਐਮਐਸਪੀ ਤੇ ਪੂਰੀ ਫਸਲ ਚੱਕ ਲਓ, ਕਹਿੰਦੇ ਜੀ 20 ਲੱਖ ਕਰੋੜ ਲੱਗੂ, ਕੋਈ 17 ਲੱਖ ਕਰੋੜ ਆਂਹਦਾ ਹੈ। ਅਸੀਂ 20 ਲੱਖ ਕਰੋੜ ਹੀ ਮੰਨ ਲੈਂਦੇ ਨਾ ਭਾਈ, 20 ਲੱਖ ਕਰੋੜ ਲੱਗੂਗਾ। ਇਹ 20 ਲੱਖ ਕਰੋੜ ਦੀ ਤੁਸੀਂ ਫਸਲ ਖਰੀਦ ਕੇ ਕਿਸੇ ਦਰਿਆ ਸਿੱਟ ਕੇ ਅੱਗ ਲਾਉਣਾ ਇਹਨੂੰ?
ਇਹਨੂੰ ਵੇਚਣਾ ਹੈ ਜਾਂ ਉਹਦੇ 'ਚ ਜਿਹੜੀ ਜਨਤਕ ਵੰਡ ਪਰਾਲੀ ਉਹਦੇ ਕੁਝ ਦੇਣਾ ਹੈ? ਤੁਹਾਨੂੰ ਘਾਟਾ ਕਾਹਦਾ ਪੈ ਗਿਆ? ਤੇ ਜਦੋਂ ਇਹ ਫਸਲ ਪ੍ਰਾਈਵੇਟ ਖਰੀਦਦੇ ਐ, ਉਹਨਾਂ ਦੇ ਧਰਮ ਕਿਉਂ ਵਧੀ ਜਾਂਦੇ ਐ? ਉਹ ਅਡਾਨੀ ਹੈ, ਪਹਿਲਾਂ ਘੇਰਿਆ ਪਾ ਮੋਗੇ ਗੋਦਾਮ, ਉਹਦੇ 30 ਗੋਦਾਮ ਉਹੋ ਜਿਹੇ ਹੋਰ ਬਣੀ ਜਾਂਦੇ ਐ। ਉਹਨਾਂ ਨੂੰ ਮੁਨਾਫਾ ਕਿੱਥੋਂ ਹੋਈ ਜਾਂਦਾ ਹੈ ਫਸਲ ਖਰੀਦ ਕੇ ਗਾਹਾਂ ਵੇਚ ਕੇ? ਜਾਣੀ ਦੀ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰਦੇ ਆ ਲੋਕਾਂ ਨੂੰ ਵੀ ਇੰਨੇ ਪੈਸੇ ਕਿੱਥੋਂ ਆਉਣਗੇ। ਇੱਕ ਤਾਂ ਹੋਏ ਭਾਈ ਇਧਰੋਂ ਚੀਜ਼ ਖਰੀਦ ਲਈ, ਉਹਦਾ ਮੁੜ ਕੇ ਪੈਸਾ ਤਾਂ ਆਉਣਾ ਨਹੀਂ। ਫਿਰ ਸਵਾਲ ਬਣਦਾ ਹੈ ਵੀ ਇਸ ਸਾਲ ਭਾਈ ਫਿਰ 20 ਲੱਖ ਕਰੋੜ ਕਿੱਥੋਂ ਆਇਆ ਕਰੂ? ਹੋ ਸਕਦਾ ਤੁਸੀਂ 20 ਲੱਖ ਕਰੋੜ ਲਾਓ ਤੇ 30 ਲੱਖ ਕਰੋੜ ਦਾ ਵੱਟ ਲਓ, ਪਰ ਤੁਰਨਾ ਨਹੀਂ ਇੱਧਰ ਨੂੰ, ਕਿਉਂਕਿ ਤੁਹਾਡਾ ਸਾਰਾ ਕੁਝ ਸੰਭਾਉਣਾ ਤਾਂ ਉਹਨਾਂ ਨੂੰ ਹੈ। ਦੂਜੇ ਨੂੰ ਤੇਜ਼ੀ ਨਾਲ ਬਹੁਤੇ ਨੂੰ ਸੰਭਾਤਾ, ਕੋਈ ਨੂੰ ਸੰਭਾ ਦੇਣਗੇ। ਹੁਣ ਤਾਂ ਅੱਖ ਭਰਾਵੋ ਪਾਣੀ ਤੇ ਜ਼ਮੀਨ ਤੇ ਆ ਗਈ। ਤੁਹਾਨੂੰ ਪੈਕਟਾਂ 'ਚ ਪਾ ਕੇ ਆਟਾ ਦੇਣਾ ਹੈ। ਜੇ ਕੋਈ ਕਹੇ ਬਹੁਤ ਮਿਲ ਜਾਣਗੇ ਪੈਸੇ, ਜ਼ਮੀਨ ਦੇ 5 ਕਰੋੜ ਵੀ ਦੇ ਦੇਣਗੇ ਤੁਹਾਨੂੰ ਕਿੱਲੇ ਦਾ। ਤੇ ਜਦੋਂ ਭਾਈ ਉਹ ਕਿਲੋਆਂ 'ਚ ਮੁੜ ਕੇ ਲੈਣਾ ਹੈ ਆਟਾ, ਉਹ 1000 ਰੁਪਏ ਕਿਲੋ ਮਿਲਿਆ, ਕਿੰਨਾ ਚਿਰ ਖੜਨਗੇ ਤੁਹਾਡੇ ਪੈਸੇ? ਤੁਸੀਂ ਇਲਾਜ ਕਰਾਉਣਾ ਹੈ, ਉਹ ਇਲਾਜ ਕਰੋੜਾਂ 'ਚ ਹੋ ਜੂ, ਪੈਸੇ ਕਿੱਥੇ ਖੜਨਗੇ? ਬਣਦਾ ਤਾਂ ਇਹ ਹੈ ਕਿ ਇਲਾਜ ਫਰੀ ਹੋਵੇ, ਵਿੱਦਿਆ ਫਰੀ ਹੋਵੇ, ਪਰ ਉਧਰ ਨੂੰ ਇਹ ਕਿਉਂ ਤੁਰਨਗੇ? ਸਰਕਾਰੀ ਅਦਾਰਿਆਂ ਦਾ ਭੋਗ ਪਾਉਣਾ, ਪ੍ਰਾਈਵੇਟਾਂ ਨੂੰ ਉੱਨਤ ਕਰਨਾ ਹੈ। ਇਸ ਕਰਕੇ ਭਰਾਵੋ, ਜਿੰਨੇ ਤੁਸੀਂ ਆ, ਤੁਸੀਂ ਸਮਝੇ ਬੈਠੇ ਹੋ ਗੱਲ, ਪਰ ਇਹ ਗੱਲ ਜਿਹੜੇ ਭਰਾ ਨਹੀਂ ਹਜੇ ਤੱਕ ਧਰਨੇ 'ਚ ਆਉਣ ਲੱਗਿਆ, ਭੈਣਾਂ ਨਹੀਂ ਧਰਨੇ, ਉਹਨਾਂ ਨੂੰ ਸਮਝਾਉਣੀ ਪਊ। ਬਹੁਤ ਮਾਰਵਾਂ ਕੰਮ ਹੈ। ਕਈ ਵਾਰੀ ਅਸੀਂ ਮੌਜ ਨਾਲ ਕਹਿ ਦਿੰਦੇ ਆ, ਚੱਲ ਦੇਖੀ ਜਾਓ, ਆਪਾਂ ਆਪਣੇ ਲੋਕਾਂ ਦੇ ਨਾਲ ਆ, ਮੈਂ ਚੌਂਕੀਦਾਰਾ ਕਰਦਾ, ਇਹਨੂੰ ਕਿਹੜਾ ਪਤਾ ਨਹੀਂ। ਮੈਂ ਭਰਾਵਾਂ ਦੇ ਪਿੰਡ 'ਚ ਤੁਰਿਆ ਕਿ ਇਕੱਲਾ ਰਹਿ ਗਿਆ ਸੀ ਤੇ ਕਿਰਾਏ ਘੋਲ ਤੇ ਸਾਰਾ ਪਿੰਡ ਇੱਕ ਮੂਰੀ ਲੰਘ ਗਿਆ। ਐਂ ਗਿੱਦੜਾਂ ਦੀ ਗੱਲ ਹੈ। ਮੇਰੇ ਨਾਲ ਬਹੁਤ ਵਾਰੀ ਬਹਿਸ ਹੋਈ ਸੰਗਾਰੇ ਮਾਨ ਦੀ। ਸਾਡੇ ਪਿੰਡ ਵਾਲੇ ਤਾਂ ਲੋਕ ਕਹਿੰਦਾ ਨਹੀਂ ਬਾਹਲੇ ਹੈ ਨਹੀਂ, ਜਿਵੇਂ ਨਿਕੰਮੇ ਲਾਣ ਲਾਉਣ ਜੋਗਰੇ ਨਹੀਂ। ਉਹ ਸਾਰੇ ਪੰਜਾਬ 'ਚ ਨਹੀਂ ਮਿਲੇ ਪੈਸੇ ਫਸਲ ਮਰੀ ਦੇ, ਕੱਲੇ ਪਿੰਡ ਨੇ ਲੈ ਲਏ ਲੜ ਕੇ ਉਸੇ ਨੇ। ਉਦੋਂ ਕਿੱਧਰੋਂ ਬਹਾਦਰ ਬਣ ਗਏ ਬਈ? ਜਿਹਨਾਂ ਵੱਲ ਲੋਕਾਂ ਤੇ ਭਰੋਸਾ ਕਰੋ।
ਲੋਕ ਸਿਰਜਣਹਾਰ ਹੈ ਇਤਿਹਾਸ ਦੇ। ਲੋਕਾਂ ਤੇ ਭਰੋਸਾ ਕਰਕੇ ਲੱਗੇ ਰਹੋ, ਜੇ ਲੋਕਾਂ ਨੂੰ ਸਮਝ ਆ ਗਈ, ਉਦੋਂ ਰੌਲਾ ਨਹੀਂ, ਲੋਕ ਨਹੀਂ ਪਿੱਛੇ ਹਟਦੇ, ਕਿਉਂਕਿ ਲੋਕਾਂ ਨੇ ਤਾਂ ਧੋਖਾ ਕੀਤਾ ਸਾਰਿਆਂ ਨੇ, ਸਾਰੀਆਂ ਪਾਰਟੀਆਂ ਕੋਲੋਂ ਉਹਨਾਂ ਨੇ ਧੋਖਾ ਕੀਤਾ, ਕਿੰਨੀਆਂ ਜਥੇਬੰਦੀਆਂ ਗਈਆਂ ਉਹਨਾਂ ਨੇ ਧੋਖਾ ਕੀਤਾ। ਤੇ ਜਿਹਨਾਂ ਨੂੰ ਲੱਗਦਾ ਵੀ ਆਹ ਕੋਈ ਠੀਕ ਹੀ ਲੱਗਦਾ, ਕਹਿੰਦਾ ਕੋਈ ਠੀਕ ਲੱਗਦਾ, ਅਜੇ ਦਾਅ ਨਹੀਂ ਲੱਗਿਆ ਇਹਨਾਂ ਦਾ, ਇਹ ਵੀ ਇਹੋ ਜਿਹਾ ਕੁਝ ਹੀ ਕਰਨਗੇ। ਤੇ ਜਿਨ੍ਹਾਂ ਨੂੰ ਲੱਗਦਾ ਵੀ ਆਹ ਥੋੜ੍ਹਾ ਜਿਹਾ ਸਹੀ ਚੱਲਦਾ, ਧੂੰਆਂਧਾਰ ਪ੍ਰਚਾਰ ਕਰਦੇ ਆ। ਕਹਿੰਦੇ ਉਗਰਾਹਾਂ ਦਾ ਮੁੰਡਾ 1.5 ਲੱਖ ਲੈਂਦਾ ਟਰਾਈਡੈਂਟ ਚੋਂ। ਵੀ ਉਹ ਕਿਹੜਾ ਮੁੰਡਾ ਜਿਹੜਾ ਉਹਦੇ ਚ, ਉਹਨੇ ਤਾਂ ਜੰਮਿਆ ਨਹੀਂ ਮੁੰਡਾ, ਉਹਦੇ ਹੋਇਆ ਨਹੀਂ ਮੁੰਡਾ, ਬੇਟੀਆਂ ਉਹਦੇ ਤਾਂ ਦੋ। ਕਿੱਥੋਂ ਆ ਗਿਆ ਉਗਰਾਹਾਂ ਦਾ ਮੁੰਡਾ? ਜਿਹੜੀ ਗੱਲ ਨੂੰ ਸਾਬਤ ਹੀ ਨਹੀਂ ਕਰ ਸਕਦੇ। ਜੋ ਕਹਿੰਦੇ ਭਾਈ ਉਹ ਟਰਾਈਡੈਂਟ ਤੋਂ ਤਾਂ ਕਰੋੜ ਰੁਪਇਆ ਲੈ ਲਿਆ, ਕਈਆਂ ਨੂੰ ਰੌਲਾ ਹੋਵੇ, ਖਬਰਾਂ ਲੈ ਲਿਆ ਹੋਵੇ। ਜਾਂਦੀ ਇਹੋ ਜਿਹੇ ਦੋਸ਼ ਲਾਉਂਦੇ ਜਿਹੜੇ ਸਾਬਤ ਹੀ ਨਹੀਂ ਕਰ ਸਕਦੇ। ਤੇ ਮੇਰੇ ਵਰਗਿਆਂ ਨੂੰ ਸਾਰਿਆਂ ਨੂੰ ਲੱਗ ਜਾਂਦਾ ਵੀ ਆਹ ਗੱਲ ਗੜਬੜ ਤਾਂ ਹੋਊਗੀ। ਗੱਲਾਂ ਜੱਚਦੀਆਂ ਕਿਵੇਂ ਆ? ਪੂਰੀ ਧੁੰਦ, ਸਾਡੇ ਉਤਲੇ ਕੱਪੜੇ ਭਿੱਜ ਗਏ, ਮੈਂ ਤੇ ਉਗਰਾਹਾਂ ਜਾ ਰਹੇ ਸੀ ਭੈਣੀ ਨੂੰ। ਉੱਥੇ ਧੂਈ ਪਾਈ ਬੈਠੇ, 10-12 ਜਣੇ ਆਲੇ ਦੁਆਲੇ ਬੈਠੇ। ਅਸੀਂ ਜਦੋਂ ਘਰੇ ਗਏ, ਮੈਂ ਉਗਰਾਹਾਂ ਨੂੰ ਕਿਹਾ, ਮੈਂ ਵੀ ਇਹ ਧੂਈ ਵਾਲੇ ਭਲਾ ਆਪਣੇ ਬਾਰੇ ਕੀ ਸੋਚਦੇ ਹੋਣਗੇ, ਵੀ ਹੱਥ ਬਾਹਰ ਕੱਢਣ ਨੂੰ ਜੀ ਨਹੀਂ ਕਰਦਾ, ਇਹ ਮੋਟਰਸਾਈਕਲ ਤੇ ਆ ਗਏ। ਇਹਦਾ ਨਾਲ ਕੁਛ ਤਾਂ ਮਿਲਦਾ ਹੀ ਹੋਣਾ ਇਹਨਾਂ ਨੂੰ। ਐਦੂੰ ਵੱਡਾ ਉਹਨਾਂ ਨੂੰ ਸਬੂਤ ਹੋਰ ਕੀ ਚਾਹੀਦਾ ਬਈ? ਵੀ ਜੇ ਇੰਨੀ ਠੰਡ 'ਚ ਤੁਰੇ ਫਿਰਦੇ ਆ ਤੇ ਕੱਕਰ 'ਚ ਤੁਰੇ ਫਿਰਦੇ ਆ, ਹੱਥ ਬਾਹਰ ਨਹੀਂ ਨਿਕਲਦਾ, ਇਹਦਾ ਮਤਲਬ ਕੁਛ ਤਾਂ ਮਿਲਦਾ ਹੀ ਆ ਇਹਨਾਂ ਨੂੰ। ਬਿਨਾਂ ਮਫਾਦ ਤੋਂ ਨਹੀਂ ਫਿਰਦੇ ਭਰਾਵੋ, ਜੇ ਕੋਈ ਇਹਨਾਂ ਦਾ ਤਾਂ ਕੋਈ ਲਾਲਚ ਹੀ ਨਹੀਂ, ਪੂਰੀ ਤਰ੍ਹਾਂ ਲਾਲਚ ਹੈ। ਤੇ ਆਹ ਜਿਹੜੀ ਲੋਕਾਂ ਦੀ ਲੁੱਟ ਹੁੰਦੀ ਹੈ, ਲੋਕਾਂ ਨੂੰ ਜਿਵੇਂ ਗੁਲਾਮ ਬਣਾਇਆ ਹੋਇਆ ਹੈ, ਇਹ ਸਾਰੇ ਇਕੱਠੇ ਹੋ ਕੇ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਪੁੱਗਤ ਚਾਹੁੰਦੇ ਹਾਂ। ਉਹਦੇ ਕਰਕੇ ਗਰਮੀ ਵੀ ਨਹੀਂ ਲੱਗਦੀ, ਸਰਦੀ ਵੀ ਨਹੀਂ ਲੱਗਦੀ। ਤੇ ਸਰਕਾਰ ਦਾ ਜਿੰਨਾ ਸਾਡੇ ਤੇ ਕੋਈ ਦਬਾਅ ਪ੍ਰੈਸ਼ਰ ਪੈਂਦਾ ਕੇਸਾਂ ਵਗੈਰਾ ਦਾ, ਉਹ ਕੁਛ ਨਹੀਂ ਲੱਗਦਾ ਵੀ ਇਹ ਕੀ ਗੱਲ ਹੈ ਜੀ। ਉਸ ਗੱਲ ਕਰਕੇ ਤੁਰੇ ਫਿਰਦਾ ਕਿ ਅਸੀਂ ਬਣਾਉਣੀ ਆ ਆਪਦੀ ਪੁੱਗਤ, ਬੰਦੇ ਨੇ ਨਹੀਂ ਬਣਾਉਣੀ ਕਿਸੇ ਨੇ। ਅਸੀਂ ਤਾਂ ਨੇੜੇ ਲੱਗਿਆ ਖੜਾ ਲਗਾ ਖਾਦਾ ਕਿੰਨਾ ਚਿਰ ਹੈ, ਨੇੜੇ ਲੱਗਿਆ ਖੜਾ, 72 ਸਾਲ ਦੀ ਉਮਰ ਹੋ ਗਈ। ਇਹ ਕਹਿੰਦਾ ਪੁੱਗਤ ਬਣਾਉਣੀ ਹੈ। ਪੁੱਗਤ ਮੇਰਾ ਮਤਲਬ ਲਹਿਰ ਨੇ ਬਣਾਉਣੀ ਹੈ, ਬੰਦੇ ਨੇ ਨਹੀਂ ਕਿਸੇ ਨੇ ਪੁੱਗਤ ਬਣਾਉਣੀ ਹੁੰਦੀ, ਕਿਸੇ ਆਗੂ ਨੇ ਨਹੀਂ ਪੁੱਗਤ ਬਣਾਉਣੀ ਹੁੰਦੀ। ਜਦੋਂ ਲੋਕਾਂ ਨੂੰ ਸਮਝ ਆ ਜਾਂਦੀ, ਉਹਦੀ ਲਹਿਰ ਬਣਦੀ ਹੈ ਤੇ ਲਹਿਰ ਪੁੱਗਤ ਬਣਾ ਲੈਂਦੀ ਹੈ। ਅੰਗਰੇਜ਼ ਆਉਣ ਨੂੰ ਕਿਤੇ ਤਿਆਰ ਸੀਗੇ।
ਸੁਖਬੀਰ ਬਾਦਲ ਕਹਿੰਦਾ ਸੀ ਮੈਂ 25 ਸਾਲ ਰਾਜ ਕਰੀ ਜਾਊਂ। ਕਿੱਥੇ ਗਿਆ ਉਹਦਾ 25 ਸਾਲ ਦਾ ਰਾਜ? ਤੇ ਉਸੇ ਨਾਲ ਹੱਥ ਪਾਉਣ ਨੂੰ ਤਿਆਰ ਸੀ, ਹੁਣ ਬੀਜੇਪੀ ਨੂੰ ਮੁੜ ਸਾਂਝ ਕਰਨ ਨੂੰ ਫਿਰਦੇ ਸੀ। ਆ ਤੁਹਾਡਾ ਅੰਦੋਲਨ ਚੱਲ ਪਿਆ, ਉਹਦੇ ਕਰਕੇ ਫੇਰ ਬ੍ਰੇਕ ਲੱਗ ਗਈ, ਜਿਵੇਂ ਪਹਿਲਾਂ ਸਾਂਝ ਤੁੜਾਈ ਸੀ ਇਹਨਾਂ ਨੇ, ਘੋਲ ਨੇ। ਇਸ ਕਰਕੇ ਭਰਾਵੋ ਸਾਰਿਆਂ ਤੋਂ ਚੌਕ ਛੱਡ ਦਿਓ ਤੇ ਲੱਕ ਬੰਨ੍ਹ ਕੇ ਚੌਂਕੀਦਾਰਾ ਕਰਨ ਲੱਗ ਜਾਓ। ਇੱਧਰੋਂ ਕਿਤੇ ਆਉਣ 'ਚ ਦਿੱਕਤ ਰਹਿ ਜੇ ਰਹਿ ਜੇ, ਚੌਂਕੀਦਾਰੇ 'ਚੋਂ ਨਾ ਰਹਿਣ ਦਿਓ। ਹੁਣ ਕਿੰਨੇ ਲੋਕਾਂ ਦਾ ਫਸਲ ਦਾ ਨੁਕਸਾਨ ਹੋ ਗਿਆ, ਕੁਝ ਭਰਾ ਬੈਠਿਆ ਸਾਡੇ ਵਿੱਚ ਹੈ, ਸਾਡੇ ਨਾਲ ਹੈ। ਜੇ ਉਹ ਸਾਰੇ ਭਰਾ ਆ ਜਾਣ ਸੜਕਾਂ ਤੇ, ਕਿ ਭਗਵੰਤ ਮਾਨ ਦੀ ਮਾਂ ਸਾਰੇ ਵੀ ਉਹ ਨਾ ਮੁਆਵਜ਼ਾ ਪੂਰਾ ਦੇਵੇ। ਪਰ ਜੇ ਉਹ ਕਹਿਣ ਵੀ ਮਾਰ ਤੇ ਕੁਦਰਤ ਨੇ, ਚੱਲ ਕਰਮਾਂ 'ਚ ਹੀ ਸੀ, ਫਿਰ ਕੁਦਰਤ ਨੇ ਮਾਰ ਤੇ ਤੁਹਾਡੇ ਕਰਮਾਂ 'ਚ, ਭਾਈ ਬੈਠੇ ਰਹੋ ਘਰੇ। ਤੇ ਸਾਨੂੰ ਤਾਂ ਭਰਾਵੋ ਬਹੁਤ ਸਾਡੇ ਰਹਿਬਰ ਸਿਖਾਉਂਦੇ ਇਹੋ ਜਿਹੀਆਂ ਗੱਲਾਂ ਵੀ ਪਿੱਛੇ ਤੁਸੀਂ ਕਰਮ ਮਾੜੇ ਕਰੇ ਐ, ਉਹਦਾ ਫਲ ਹੁਣ ਭੋਗ ਰਹੇ ਹੋ, ਹੁਣ ਚੰਗਾ ਕਰ ਲਿਓ, ਉਹਦਾ ਫਲ ਗਾਹਾਂ ਮਿਲੂ। ਜਿਹੜਾ ਸਾਨੂੰ ਇਹ ਗੱਲ ਪ੍ਰਚਾਰ ਦਾ ਸਿਖਾਉਂਦਾ, ਦੇਖ ਕੇ ਆਇਆ ਮਗਰ ਵੀ ਅਸੀਂ ਪਿੱਛੇ ਮਾੜੇ ਕਰਮ ਕੀਤੇ, ਦੇਖ ਕੇ ਆਏ ਸਾਡੇ ਕਰਮ ਮਾੜੇ, ਇਹਦੇ ਚੰਗੇ ਕਰ ਲਏ, ਗਾਹਾਂ ਕਿੱਥੇ ਮਿਲਣਗੇ ਚੰਗੇ, ਉਹਨੂੰ ਪਤਾ ਹੈ। ਉਹਨੂੰ ਪਤਾ ਵੀ ਕਿੱਥੇ ਜਾਣਾ ਮਰ ਕੇ। ਪੰਜ ਤੱਤਾਂ ਤੋਂ ਬੰਦਾ ਬਣਿਆ, ਪੰਜ ਤੱਤ ਵਿੱਚ ਰਲ ਜਾਂਦੇ ਆਪਦੇ ਆਪਦੇ ਤੱਤਾਂ 'ਚ ਬੰਦਾ ਜਾਂਦਾ ਹੈ। ਯਾਨੀ ਇਸ ਕਿਸਮ ਦਾ ਪ੍ਰਚਾਰ ਹੈ, ਉਹਦਾ ਅਸਰ ਹੈ ਬਹੁਤ ਬੁਰੀ ਤਰ੍ਹਾਂ। ਇਹਨਾਂ ਤੋਂ ਭਰਾਵੋ ਨਿਕਲਣਾ ਪਊ। ਜੇ ਦਿੱਲੀ ਘੋਲ ਜਿੱਤਿਆ ਤਾਂ ਹੀ ਜਿੱਤਿਆ। ਪਹਿਲਾਂ ਇੱਕ ਧਰਮ ਦਾ ਘੋਲ ਨਹੀਂ ਬਣਨ ਦਿੱਤਾ, ਇੱਕ ਸਟੇਟ ਦਾ ਘੋਲ ਨਹੀਂ ਬਣਨ ਦਿੱਤਾ, ਇੱਕ ਇਲਾਕੇ ਦਾ ਘੋਲ ਨਹੀਂ ਬਣਨ ਦਿੱਤਾ, ਇੱਕ ਕਿਸੇ ਜਾਤ ਦਾ ਜਾਂ ਧਰਮ ਦਾ ਘੋਲ ਨਹੀਂ ਬਣਨ ਦਿੱਤਾ। ਤੇ ਆਹ ਜਿੰਨੀਆਂ ਪਾਰਟੀਆਂ ਦੇ ਲੀਡਰ ਨੇੜੇ ਨਹੀਂ ਲੱਗਣ ਦਿੱਤੇ। ਇਸ ਗੱਲ ਨੇ ਜਿਤਾਏ ਆ। ਪੰਜਾਬ ਵਾਲੇ ਗਏ ਸੀ, ਜੇ ਧਰਮ ਦਾ ਘੋਲ ਬਣਾ ਲੈਂਦੇ ਪੰਜਾਬ ਵਾਲੇ, ਬਹੁਤ ਬੁਰੀ ਤਰ੍ਹਾਂ ਕੁੱਟ ਖਾ ਕੇ ਆਉਂਦੇ, ਪਤਾ ਨਹੀਂ ਕਿੰਨਿਆਂ ਦੇ ਸਿਰ ਜਾਂਦੇ। ਇਹ ਤੋਂ ਬਿਨਾਂ ਮਿਲਣਾ ਕੁਛ ਨਹੀਂ ਸੀ। ਦੂਜੇ ਸਟੇਟਾਂ ਦੇ ਦੁਨੀਆ ਵਾਲਿਆਂ ਨੇ ਵੀ ਫਟਕਾਰ ਪਾਉਣੀ ਸੀ ਵੀ ਆਹ ਕੀ ਹੋ ਗਿਆ ਸਿੱਖਾਂ ਨੂੰ। ਠੀਕ ਹੈ, ਸਿੱਖ ਕੌਮ ਕੁਰਬਾਨੀ ਕਰਨ ਵਾਲੀ ਹੈ, ਪਰ ਕੁਰਬਾਨੀ ਕਿਸੇ ਅਸੂਲ ਤੇ ਹੋਊਗੀ ਤਾਂ ਠੀਕ ਹੈ, ਜੇ ਬੇਲੋੜੀਆਂ ਕੁਰਬਾਨੀਆਂ ਦੇ ਦਿਓ ਉਹਦਾ ਕੀ ਫਾਇਦਾ ਹੈ? ਇਹਨਾਂ ਭਰਾਵਾਂ ਨੂੰ ਵੀ ਸੁਝਾਅ ਦਿੱਤਾ ਸੀ ਵੀ ਜਿਹੋ ਜਿਹੇ ਪ੍ਰਬੰਧ ਕਰ ਲਏ ਉਹਨਾਂ ਨੇ। ਤੁਸੀਂ ਕਹਿੰਦੇ ਦਿੱਲੀ ਜਾਣਾ, ਤੁਸੀਂ ਤਾਂ ਦੁਨੀਆ ਦੇ ਬਾਰਡਰਾਂ ਤੇ ਜਾ ਵੜੇ। ਦਿੱਲੀ ਦੇ ਬਾਰਡਰ ਦੀ ਕੀ ਗੱਲ ਹੈ? ਇਹ ਘੋਲ ਹੁਣ ਦੁਨੀਆ ਪੱਧਰ ਤੇ ਗਿਆ ਨਹੀਂ, ਫਿਰ ਇਹ ਕਾਹਦੀ ਹੁੰਦਾ ਵੀ ਅਸੀਂ ਦਿੱਲੀ ਜਾਣਾ ਹੈ? ਤੇ ਇਸ ਕਰਕੇ ਭਰਾਵੋ, ਇੱਧਰੋਂ ਵੀ ਸੱਦਾ ਹੈ ਕਿ 14 ਤਰੀਕ ਨੂੰ ਦਿੱਲੀ ਦੇ ਵਿੱਚ ਇੱਕ ਦਿਨ ਵਾਸਤੇ ਜਾਣਾ ਹੈ, ਐਸਕੇਐਮ ਦਾ ਸੱਦਾ ਹੈ, ਸਾਰੀਆਂ ਸਟੇਟਾਂ ਦਾ ਸੱਦਾ ਹੈ। ਦੇਖ ਲਓ ਸਰਕਾਰ ਨੇ ਕੀ ਕਰਨਾ ਹੈ।
7 ਤਰੀਕ ਨੂੰ ਫੈਸਲਾ ਕਰ ਲੈਣਾ ਆਪਾਂ, SKM ਵੱਲੋਂ ਮੀਟਿੰਗ ਹੋਣੀ ਹੈ ਕਿ ਜੇ ਉਹ ਰੋਕਦੇ ਆ ਫਿਰ ਕੀ ਕਰਨਾ ਹੈ। ਉਹਦਾ ਭਰਾਵੋ ਤੁਹਾਡੇ ਕੰਨਾਂ 'ਚ ਆ ਜੇ ਖੁੱਲ੍ਹਾ ਐਲਾਨ ਜੇ ਆ ਜਾਊਗਾ। ਆਪਣਾ ਕਹਿਣਾ ਤਾਂ ਹੋਈ ਹੈ ਕਿ ਜੇ ਤੁਸੀਂ ਜਮਹੂਰੀਅਤ ਕਹਿੰਦੇ ਹੋ ਤੇ ਇੱਕ ਦਿਨ ਵਾਸਤੇ ਤਾਂ ਟਰੈਕਟਰ ਨਹੀਂ ਜਾਂਦੇ ਹੁੰਦੇ, ਟਰੈਕਟਰ ਤਾਂ ਮੋਰਚਿਆਂ 'ਚ ਜਾਂਦੇ ਆ, ਉਹ ਤਾਂ ਬੱਸਾਂ ਗੱਡੀਆਂ ਰਾਹੀਂ ਜਾਏ ਜਾਓ, ਰੇਲਾਂ ਰਾਹੀਂ ਜਾਇਆ ਜਾਓ। ਹੁਣ ਜਿਹੜੇ ਇਹ ਕਹਿੰਦੇ ਵੀ ਰੇਲਾਂ ਰੋਕਿਆ ਲੋਕ ਔਖੇ ਹੁੰਦੇ ਆ, ਤੁਹਾਨੂੰ ਪਤਾ ਹੋਣਾ ਆਪਾਂ ਚੰਡੀਗੜ੍ਹ ਜਾਣਾ ਸੀਗਾ, ਰੇਲ ਵੱਡੀ ਗਿਣਤੀ ਭਰੀ ਹੋਈ ਸੀ ਆਪਣੇ ਨਾਲ, ਮੈਂ ਉਹਦੇ ਵਿੱਚ ਆ, 5 ਘੰਟੇ ਧੂਰੀ ਰੋਕੀ ਰੱਖੀ। ਤੇ ਫੈਸਲਾ ਇਹ ਹੋਇਆ ਵੀ ਠੀਕ ਆ, ਗੱਡੀ ਛੱਡ ਦੇ, ਸਾਨੂੰ ਜੇਲ੍ਹ ਜਾਉਂਗੇ ਸਾਰਿਆਂ ਨੂੰ, ਇਹ ਮੰਨ ਲਈ, ਜੇਲ੍ਹ ਜਾ ਵੜੇ ਸੀ ਸਾਰੇ। ਹੁਣ ਵੀ ਗੁੰਜਾਇਸ਼ ਆ ਵੀ ਪਹਿਲਾਂ ਵੀ ਬੰਦ ਕਰ ਸਕਦੇ ਆ, ਜਾਂ ਆਉਂਦੇ ਵੀ ਇਹਦਾ ਭਰੀ ਖੜੇ, ਰੋਕ ਲਓ, ਜਿਹੜੇ ਮਰਜ਼ੀ ਸਟੇਸ਼ਨ ਤੇ ਲਾ ਦਿਓ ਪਾਸੇ। ਇੱਕ ਦਿਨ ਲੰਘਾਉਣਾ ਨਾ, ਇਹ ਤਾਂ ਉਹ ਵੀ ਕਹਿ ਦਿੰਦੇ ਵੀ ਹਾਂ 5-5, 7-7 ਘੰਟੇ ਤੁਸੀਂ ਗੱਡੀਆਂ ਲੇਟ ਹੋ ਜਾਂਦੀਆਂ, ਫਿਰ ਕਹਿਣਗੇ ਨਾ ਬਹਾਨਾ ਬੰਨ੍ਹ ਜੀ ਲੇਟ ਹੋ ਗਈ। ਜਦ ਇਹ ਇਤਬਾਰ ਨਹੀਂ ਇਹਨਾਂ ਤੇ ਕਿ ਜਿਹੜੇ ਰੇਲ ਚੜ੍ਹ ਗਏ ਉਹਨਾਂ ਦਾ ਮੌਜ ਨਾਲ ਜਾਣ ਦੇ ਦੇਣਗੇ ਉੱਥੇ। ਠੀਕ ਹੈ, ਇਹਦੇ ਬਾਅਦ SKM ਦਾ ਕੀ ਸੱਦਾ ਹੁੰਦਾ ਹੈ? ਸਾਡਾ ਸੁਝਾਅ ਤਾਂ ਹੋਊਗਾ SKM ਚ ਕਿ ਜੇ ਭਾਈ ਰੋਕਦੇ ਆ, ਫਿਰ ਆਪਾਂ ਬਹਿ ਜਾਓ ਜਿੱਥੇ ਰੋਕਦੇ ਆ। ਕਿੰਨੇ ਦਿਨ ਬਹਿਣਾ ਹੈ, ਉਹਦਾ ਫੈਸਲਾ ਕਰਕੇ ਬਹਿ ਜਾਓ। ਅਣਮਿੱਥੇ ਸਮੇਂ ਲਈ ਨਹੀਂ ਬਹਿਣਾ, 5 ਦਿਨ ਬੈਠਾ ਜਾ ਸਕਦਾ, 3 ਦਿਨ ਬੈਠਾ ਜਾ ਸਕਦਾ, 10 ਦਿਨ, ਹਫ਼ਤਾ ਬੈਠਾ ਜਾ ਸਕਦਾ, ਬਹਿ ਜਾਓ। ਤੇ ਉਸ ਤੋਂ ਬਾਅਦ ਕਰ ਦਿਓ ਉੱਥੇ ਐਲਾਨ ਕਿ ਭਾਰਤੀ ਜਨਤਾ ਪਾਰਟੀ ਪੂਰੇ ਭਾਰਤ ਦੇ ਵਿੱਚ ਚੋਣਾਂ ਹੋ ਰਹੀਆਂ, ਇਹਨਾਂ ਦੀਆਂ ਸਟੇਜਾਂ ਨਹੀਂ ਲੱਗਣ ਦੇਣੀਆਂ। ਇਹ ਸਮਰੱਥਾ ਹੈ ਕਿ ਸਟੇਜਾਂ ਨਹੀਂ ਲੱਗਣ ਦੇਵਾਂਗੇ। ਆਹ ਕੀਮਤ ਲੈਣ ਦੀ ਲੋੜ ਹੈ। ਝਿਆੜ ਕਢਾ ਦੇਣਗੇ ਭਾਰਤੀ ਜਨਤਾ ਪਾਰਟੀ ਦੇ, ਅਸੀਂ ਲੋਕ ਇਸ ਕੰਮ ਤੇ ਆ ਜਾਈਏ। ਲਾ ਲੈਣ ਇਹ ਬਾਰਡਰ ਭਾਈ, ਜੇ ਸਾਨੂੰ ਬਾਰਡਰ ਲਾਉਂਦੇ ਪਿੰਡਾਂ 'ਚ, ਸ਼ਹਿਰਾਂ 'ਚ, ਅਸੀਂ ਨਹੀਂ ਬਾਰਡਰ ਲਾ ਸਕਦੇ ਇਹਨਾਂ ਨੂੰ? ਆਹ ਕੁਛ ਕਰਨਾ ਪੈਣਾ ਹੈ। ਤੇ ਕਰਨਾ ਭਰਾਵੋ ਲੋਕਾਂ ਤੇ ਭੈਣਾਂ ਦੀ ਤਾਕਤ ਦੇ ਨਾਲ ਹੈ। ਤੇ ਸਾਡਾ ਮਨ ਤਾਂ ਇਹ ਵੜਿਆ ਖੜਾ ਹੁੰਦਾ ਵੀ ਭੈਣਾਂ ਤੋਂ ਕੀ ਕਰਾਉਣਾ ਹੈ। ਭੋਗ ਤੇ ਗਏ ਹੋ, 90% ਭੈਣਾਂ ਸਾਡੀਆਂ ਸੀ ਇੱਧਰੋਂ। ਤੇ ਅੱਜ ਤੁਸੀਂ ਕਹਿੰਦੇ ਹੋ, ਅੱਜ ਨਹੀਂ ਭਾਈ ਉਹ ਭੈਣਾਂ ਦੱਸ ਸਕਦੀਆਂ। ਤੇ ਉਹਦਾ ਪ੍ਰਬੰਧ ਹੀ ਨਹੀਂ ਕਰਦੇ, ਭੈਣਾਂ ਤਿਆਰ ਹੈ ਵੀ ਕੀ ਕਰਨਾ ਸਾਧਨ, ਜਾਂ ਜਿਹੜੇ ਸਾਧਨ ਹੈ ਤੁਹਾਡੇ ਲਏ ਐਮਰਜੈਂਸੀ, ਵੀ ਕੋਈ ਰੌਲਾ ਪੈ ਗਿਆ, ਜਰਕ ਦੇ ਜਾ ਵੜੀਏ, ਚੰਗੀ ਗੱਲ ਆ ਉਹ ਸਾਧਨ, ਅਸੀਂ ਨਹੀਂ ਆਂਹਦੇ ਮਾੜੇ ਆ, ਪਰ ਉਹਨਾਂ ਸਾਧਨਾਂ ਨਾਲ ਮੋਰਚੇ ਨਹੀਂ ਲੜੀਦੇ ਭਰਾਵੋ। ਉਹਨਾਂ ਸਾਧਨਾਂ ਦੇ ਕਰਕੇ ਇਕੱਠ ਨਹੀਂ ਹੁੰਦੇ। ਇਕੱਠ ਕਰਨ ਖਾਤਰ ਤਾਂ ਵੱਡੀਆਂ ਬੱਸਾਂ ਹੈ, ਜਿਹੜੇ ਮਰਜ਼ੀ ਪਿੰਡ 'ਚ ਖੜਾ ਦਿਓ ਵੱਡੀ ਬੱਸ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਕੱਲੀਆਂ ਭੈਣਾਂ ਦੀ ਭਰ ਜੂ। ਤੁਸੀਂ ਕਹਿੰਦੇ ਹੋ ਖਰਚਾ ਹੁੰਦਾ, ਭਾਈ ਖਰਚਾ ਤੁਸੀਂ ਆਪਦੀ ਜੇਬ 'ਚੋਂ ਕਰਦੇ ਹੋ। ਜਦੋਂ ਤੁਹਾਡੀ ਜੇਬ 'ਚੋਂ ਖਰਚਾ ਹੁੰਦਾ ਹੈ, ਫਿਰ ਤਾਂ ਨਾ ਖੜਾਓ ਵੱਡੀ ਬੱਸ। ਤੇ ਜਿਨ੍ਹਾਂ ਪਿੰਡਾਂ ਨੇ ਵੱਡੀਆਂ ਬੱਸਾਂ ਖੜਾਈਆਂ, ਕਿਸੇ ਦਾ ਪੈਸੇ ਮੁੱਕੇ ਦਿਖਾ ਦਿਓ।
ਚੰਡੀਗੜ੍ਹ ਗਏ ਕਿ ਇੱਕ ਪਿੰਡ ਚੋਂ ਪੰਜ ਪੰਜ ਬੱਸਾਂ ਭਰੀਆਂ, ਉਹਨਾਂ ਦੇ ਤਾਂ ਪੈਸੇ ਮੁੱਕੇ ਨਹੀਂ ਬਈ। ਤੁਹਾਡੇ ਇੱਕ ਬੱਸ ਨਾਲ ਪੈਸੇ ਕਿਵੇਂ ਮੁੱਕ ਜਾਣਗੇ? ਤੇ ਜਿਹਦੇ ਮੁੱਕ ਗਏ ਪੈਸੇ, ਕਹਿ ਦਿਆਂਗੇ ਲੋਕਾਂ ਨੂੰ ਵੀ ਆਹ ਮਸਲਾ ਖੜਾ, ਉੱਥੇ ਜਾਣਾ ਭਾਈ, ਪੈਸੇ ਤਾਂ ਹੈ ਨਹੀਂ। ਲੋਕ ਪੈਸੇ ਦੇ ਦੇਣਗੇ ਜਾ ਵੜਾਂਗੇ, ਨਾ ਪੈਸੇ ਦੇਣਗੇ ਨਾ ਜਾਵਾਂਗੇ ਭਾਈ ਫਿਰ। ਜਾਣੀ ਉਹ ਤੇ ਉਹੀ ਜਿਵੇਂ ਸੱਪ ਕੁੰਡਲੀ ਮਾਰੀ ਹੁੰਦੀ ਹੈ ਵੀ ਕਿਤੇ ਮੁੱਕ ਨਾ ਜਾਣ। ਹੁਣ ਕੁਛ ਭਰਾ ਤਾਂ FD ਕਰਾਈ ਬੈਠੇ ਆ ਪੈਸਿਆਂ ਦੀ, ਇਹ ਵਿਆਜ ਤੇ ਦੇਣ ਵਾਸਤੇ ਅਸੀਂ ਇਕੱਠੇ ਕਰੇ ਆ ਬਈ, ਅੰਦੋਲਨਾਂ 'ਚ ਲਾਉਣ ਵਾਸਤੇ ਕਰੇ ਆ। ਠੀਕ ਹੈ, ਵਾਧੂ ਪਏ ਤੁਸੀਂ ਧਰਤੇ ਵਿਆਜ ਤੇ, ਕੋਈ ਹਰਜਾ ਨਹੀਂ ਇਹਦਾ। ਪਰ ਜੇ ਤੁਹਾਨੂੰ ਲੱਗੇ ਵੀ ਵਿਆਜ ਵਾਲੇ ਕਾਹਨੂੰ ਘਟਾਉਣੇ, ਵਿਆਜ ਘਟ ਜੂ ਇਹਦਾ, ਇਹਦੇ ਨਾਲ ਨਹੀਂ ਘੋਲ ਲੜੇ ਜਾਣੇ। ਅਪੀਲ ਹੈ, ਤੁਹਾਡੇ ਕੋਲ ਗੱਡੀਆਂ ਚੰਗੀ ਗੱਲ ਹੈ, ਉਹ ਐਮਰਜੈਂਸੀ ਲੋੜ ਵਾਸਤੇ ਨਹੀਂ ਪਾਉ ਕਦੇ ਗੱਡੀਆਂ ਦਿੰਦੇ ਜਦੋਂ ਸਰਕਾਰ ਨਾਲ ਪੰਗਾ ਪਿਆ ਹੁੰਦਾ ਹੈ। ਕਿਉਂਕਿ ਗੱਡੀਆਂ ਭੰਨਦੇ ਕਿੰਨੇ ਟਰੈਕਟਰ ਭੰਨਦੇ, ਆਪਣੀਆਂ ਬੱਸਾਂ ਕਿੰਨੀਆਂ ਭੰਨਦੇ ਅਸੀਂ ਚੰਡੀਗੜ੍ਹ ਬਾਦਲ ਨੇ। ਇਹ ਤਾਂ ਆਪਦੇ ਜਦੋਂ ਮਰਜ਼ੀ ਲੈ ਜਾਂਗੇ, ਜੇ ਭੰਨ ਦੇਣਗੇ ਭਾਈ ਬਣਾ ਲਾਂਗੇ ਨਵੀਆਂ। ਉਹਦੇ ਚੰਡੀਗੜ੍ਹ ਵੇਲੇ ਨਹੀਂ ਬਣਾ ਕੇ ਦਿੱਤੀਆਂ ਉਹਨਾਂ ਦੀਆਂ ਹੋਈਆਂ। ਤਾਂ ਮਤਲਬ ਵੀ ਇਹਨਾਂ ਨੂੰ ਗਾਹਾਂ ਨੂੰ ਕੋਈ ਸਾਧਨ ਨਾ ਮਿਲੇ, ਉਹ ਕਹਿੰਦੇ ਭਾਈ ਫੋਨ ਕਰ ਦਿਓ, ਫੋਨ ਤੇ ਆਇਆ ਕਰਾਂਗੇ। ਐਂ ਕੁੱਟਣੇ ਪੈਂਦੇ ਇਹਨਾਂ ਦੇ ਦਾਬੇ 'ਚ। ਇਸ ਕਰਕੇ ਭਰਾਵੋ, ਲੱਕ ਬੰਨੋ, ਚੌਕੀਦਾਰਾ ਕਰੋ। ਬਹੁਤ ਵੱਡਾ ਚੌਕੀਦਾਰਾ ਆਪਾਂ ਪਹਿਲਾਂ ਵਾਲੇ ਘੋਲ 'ਚ ਕਰਿਆ, 5 ਦਿਨ ਪਿੰਡਾਂ 'ਚ ਹੀ ਬੈਠੇ ਸੀ। ਹੁਣ ਲੱਗਦਾ ਸੀ ਵੀ ਉਹ ਸਮਾਂ ਨਹੀਂ ਹੈਗਾ, ਨਹੀਂ ਹੁਣ ਵੀ ਉਹ ਕਰਦੇ। ਪਰ ਜੇ ਤੁਸੀਂ ਲੱਕ ਬੰਨ ਕੇ ਪਿੰਡਾਂ 'ਚ ਲੱਗ ਜਾਓ, ਫਿਰ ਮਾਮਲਾ ਨਹੀਂ ਕਿ ਪਿੰਡ ਵਾਲੇ ਨਹੀਂ ਤੁਰਨਗੇ। ਪਿੰਡ ਵਾਲੀ ਵੱਡੀ ਗਿਣਤੀ ਤੁਰੂ ਤੇ 100% ਤਾਂ ਭਰਾਵੋ ਕਦੇ ਨਹੀਂ ਤੁਰਦੇ। 100% ਨਾਲੋਂ ਤਾਂ ਬਾਹਲੀ ਤਾਕਤ ਵੱਡੀ ਬਣਦੀ ਆ, ਕੋਈ ਖੜਦਾ ਨਹੀਂ। ਅੱਜ ਜਿੰਨੇ ਅੱਜ ਆਪਾਂ ਇੱਕ ਪਿੰਡ ਦੀ ਤਾਕਤ ਹੈ ਨਹੀਂ, ਦਰਮਿਆਨੇ ਪਿੰਡ ਦੇ, ਵੱਡੇ ਦੀ ਨਹੀਂ। ਆ ਗਿਣ ਲਿਓ ਆਪਣੀ ਗਿਣਤੀ ਕਿੰਨੀ ਹੈ, ਕਿਉਂਕਿ ਆਪਾਂ ਤਾਂ ਗਿਣਦੇ ਆ ਬਕਾਇਦਾ। ਇਹ ਤੋਂ ਬਾਅਦ ਤਾਂ ਗਿਣਤੀ ਪਿੰਡ ਦੀ ਹੈ। ਦਰਮਿਆਨਾ ਪਿੰਡ ਕੋਈ ਨਹੀਂ ਜਿਹਦੀ ਮਤਲਬ 25-2600 ਤੋਂ ਵੋਟ ਘੱਟ ਹੋਵੇ। ਹੁਣ 25-2600 ਤਾਂ ਭਰਾਵੋ ਆਪਾਂ ਇੱਥੇ ਬੈਠੇ ਨਹੀਂ, ਮੈਨੂੰ ਲੱਗਦਾ ਉਦੋਂ ਘੱਟ ਹੋਵਾਂਗੇ। ਯਾਨੀ ਇੰਨੇ ਨਹੀਂ ਪਿੰਡ ਸਾਡੇ ਤਾਂ ਕੱਲੇ ਕੱਲੇ ਪਿੰਡ 'ਚ ਬੈਠੀ ਹੈ। ਆਪਾਂ ਤਾਂ ਇੰਨੀ ਕੁ ਮੰਗ ਕਰਦੇ ਭਾਈ, ਉਹਦੇ ਚੋਂ 10% ਆ ਜਾਓ, 10% ਭੈਣ ਆ ਜਾਓ, 10% ਭਰਾਵੋ ਨੌਜਵਾਨ ਆ ਜਾਓ, 10% ਸਾਡੇ ਭਾਈ ਜਿਹੜੇ ਬਜ਼ੁਰਗ ਬੈਠਾ ਉਹ ਆ ਜਾਓ। ਜੋ ਕੁਛ ਕਹੋਗੇ ਉਹ ਹੋ ਜੂ। ਤੇ ਜਿੰਨਾ ਚਿਰ ਭਰਾ ਇਹ ਨਹੀਂ ਹੁੰਦੇ, ਓਨਾ ਚਿਰ ਤਾਂ ਧੱਕੇ ਹੈ। ਜੇ ਕਹਿਣਾ ਹੋਵੇ ਖਾ ਲਓ ਭਾਈ, ਥੋੜੇ ਖਾ ਲਓ, ਬਾਹਲੇ ਖਾ ਲਓ। ਯਾਨੀ ਇਸ ਗੱਲ ਨੂੰ ਵਧਾਈਏ, ਲਹਿਰ ਬਣਾਈਏ, ਇਹਦੀ ਖਾਤਰ ਚੌਕੀਦਾਰਾ ਤੁਹਾਨੂੰ ਕਰਨਾ ਪਊ। ਅਸੀਂ ਤਾਂ ਕਸਰ ਨਹੀਂ ਛੱਡਦੇ ਚੌਕੀਦਾਰੀ, ਜਿਹੜੀ ਸਾਡੀ ਡਿਊਟੀ ਹੈ। ਔਖੇ ਹੋਈਏ, ਸੌਖੇ ਹੋਈਏ, ਲੱਗੇ ਹੋਏ ਆ, ਤੁਹਾਨੂੰ ਚੌਕੀਦਾਰਾ ਕਰਨਾ ਪਊਗਾ। ਇਸੇ ਆਸ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।